ਹਾਂਜੀ, welcome ਦੋਸਤੋ Rajjiiee's Food Court ਦੇ ਵਿੱਚ। ਤੇ ਅੱਜ ਜੋ ਆਪਾਂ ਬਣਾ ਰਹੇ ਹਾਂ ਉਹ ਹੈਗੇ ਨੇ ਆਲੂ ਬੈਂਗਣ ਦੀ ਸਬਜ਼ੀ। ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਲੂ ਬੈਂਗਣ ਦੀ ਸਬਜ਼ੀ ਦੀ ਰੈਸਿਪੀ ਦੇਖਣ ਲਈ, ਠੀਕ ਹੈ। ਤੇ ਆਲੂ ਬੈਂਗਣ ਦੀ ਸਬਜ਼ੀ ਬਣਾ ਰਹੇ ਹਾਂ ਤਾਂ ਮੈਂ ਥੋੜ੍ਹਾ ਜਿਹਾ ਘਿਓ ਹੈ ਜਿਹੜਾ ਇਸ ਦੇ ਵਿੱਚ ਜ਼ਿਆਦਾ ਹੀ ਪਾਊਂਗਾ, ਕਿਉਂਕਿ ਜਿਹੜੇ ਆਲੂ ਬੈਂਗਣ ਨੇ ਥੋੜ੍ਹੇ ਜਿਹੇ ਜ਼ਿਆਦਾ ਘੀ ਦੇ ਵਿੱਚ ਬਣੇ। ਤੇ ਕੜਾਹੀ ਹੈ ਜਿਹੜੀ ਆਪਣੀ ਹੁਣ ਤਪਣੀ ਸ਼ੁਰੂ ਹੋ ਗਈ। ਜਿਵੇਂ ਘਿਓ ਗਰਮ ਹੁੰਦਾ ਨਾਲ ਦੀ ਨਾਲ ਆਪਾਂ ਇਹਦੇ ਵਿੱਚ ਜੀਰਾ, ਧਨੀਆ ਤੇ ਆਪਣੀ ਥੋੜ੍ਹਾ ਜਿਹਾ ਵਿੱਚ ਇਹਦੇ ਆਪਾਂ ਬਣਾ ਰਹੇ ਹਾਂ ਤਾਂ ਸੁੱਕੀ ਸਬਜ਼ੀ ਦੇ ਵਿੱਚ ਇਹਨਾਂ ਨੂੰ ਜ਼ਿਆਦਾ ਭੁੰਨਣ ਦੀ ਲੋੜ ਨਹੀਂ। ਸੋ ਘੀ ਹੁਣ ਹੋ ਗਿਆ ਆਪਣਾ ਗਰਮ, ਇਹਦੇ ਵਿੱਚ ਪਾਤਾ ਆਪਾਂ ਸੁੱਕਾ ਧਨੀਆ ਕ੍ਰਸ਼ ਕਰਕੇ, ਥੋੜ੍ਹਾ ਜਿਹਾ ਜੀਰਾ ਪਾਤਾ ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਾਤੀ ਰਾਈ। ਲਓ, ਹੁਣ ਇਹਨੂੰ ਥੋੜ੍ਹਾ ਜਿਹਾ ਭੁੰਨ ਜਾਣ ਦਿਓ। ਭੁੰਨ ਜੂਗਾ ਤਾਂ ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਤੇ ਦੋਸਤੋ ਦੇਖੋ, ਜਿਹੜੇ ਬੈਂਗਣ ਨੇ ਉਹ ਮੈਂ ਕੱਟ ਕੇ ਪਾਣੀ ਦੇ ਵਿੱਚ ਪਾ ਲਏ ਸੀ ਤਾਂ ਕਿ ਕਾਲੇ ਨਾ ਹੋਣ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ ਪਾਣੀ ਚੋਂ ਕੱਢ ਲਵਾਂਗੇ ਪਾਉਣ ਤੋਂ ਪਹਿਲਾਂ। ਇਸੇ ਤਰ੍ਹਾਂ ਹੀ ਆਲੂ ਵੀ ਲੰਬੇ ਲੰਬੇ ਕੱਟ ਕੇ ਮੈਂ ਬੈਂਗਣਾਂ ਵਾਂਗੂ ਹੀ ਪਾਣੀ ਦੇ ਵਿੱਚ ਪਾਤੇ ਸੀ ਕਿ ਰੰਗ ਨਾ ਬਦਲ ਜਾਣ ਆਪਣਾ। ਦੇਖੋ ਜੀ, ਆਪਣੇ ਸੁੱਕੇ ਮਸਾਲੇ ਜਿਹੜੇ ਭੁੱਜਣੇ ਸ਼ੁਰੂ ਹੋ ਚੁੱਕੇ ਨੇ। ਥੋੜ੍ਹਾ ਜਿਹਾ ਇਹਨਾਂ ਨੂੰ ਹੋਰ ਭੁੰਨ ਲਵਾਂਗੇ ਤਾਂ ਕਿ ਇਹਨਾਂ ਦਾ ਜਿਹੜਾ ਕੱਚਾਪਣ ਹੈ ਉਹ ਨਿਕਲ ਜਾਵੇ ਸਾਰਾ। ਕੱਚਾਪਣ ਕੱਢਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਇਹ ਸਾਰੇ ਪਿਆਜ਼। ਇਹ 3 ਤੋਂ 4 ਪਿਆਜ਼ ਨੇ ਜੀ, ਜਿਹੜੇ ਨਾ ਮੋਟੇ ਨਾ ਬਰੀਕ ਕੱਟੇ ਸੀਗੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਕੁਝ ਸਮੇਂ ਲਈ ਇਹਨਾਂ ਨੂੰ ਪਕਾ ਲਵਾਂਗੇ। ਇਹਦੇ ਉੱਪਰ ਦੇ ਦਾਂਗੇ ਢੱਕਣ ਤਾਂ ਕਿ ਆਪਣੀ ਭਾਫ ਦੇ ਨਾਲ ਹੀ ਜਲਦੀ ਬਣ ਜਾਣ। ਹਾਂਜੀ, ਦੇਖੋ ਦੋਸਤੋ, ਆਪਣੇ ਜਿਹੜੇ ਪਿਆਜ਼ ਨੇ ਉਹ ਭੁੰਨੇ ਜਾ ਚੁੱਕੇ ਨੇ। ਉਹਨਾਂ ਨੇ ਆਪਣਾ ਕਲਰ ਹੈ ਜਿਹੜਾ ਪਿੰਕ ਕਰ ਲਿਆ, ਹਲਕਾ ਜਿਹਾ ਪਿੰਕ ਹੋ ਗਿਆ ਹੋਇਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਕੁੱਟਿਆ ਹੋਇਆ ਲਸਣ। ਇਹ ਮੈਂ 6-7 ਕਲੀਆਂ ਲੈ ਲਈਆਂ ਸੀਗੀਆਂ, ਉਹਨਾਂ ਨੂੰ ਛਿੱਲ ਕੇ ਕੁੱਟ ਲਿਆ। ਕੁੱਟ ਕੇ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ ਇਹਦੇ ਵਿੱਚ।
ਲਓ ਜੀ, ਹੁਣ ਲਸਣ ਵੀ ਆਪਾਂ ਮਿਕਸ ਕਰਤਾ ਇਹਦੇ ਵਿੱਚ। ਹੁਣ ਲਸਣ ਪਿਆਜ਼ ਦੇ ਨਾਲ ਬਹੁਤ ਵਧੀਆ ਭੁੰਨਿਆ ਜਾਣਾ, ਉਹ ਸੜੂਗਾ ਨਹੀਂ ਹੁਣ। ਠੀਕ ਹੈ ਜੀ। ਲਸਣ ਪੈਂਦੀ ਸਾਰ ਹੀ ਖੁਸ਼ਬੂ ਹੈ ਜਿਹੜੀ ਬਹੁਤ ਵਧੀਆ ਆਉਣ ਲੱਗ ਗਈ। ਤੇ ਹੁਣ ਆਪਾਂ ਇਹਨੂੰ ਢੱਕ ਕੇ ਥੋੜ੍ਹੀ ਦੇਰ ਲਈ ਪਕਾ ਲਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਟਮਾਟਰ ਪਾਵਾਂਗੇ ਵਿੱਚ। ਹਾਂਜੀ, ਦੇਖੋ ਆਪਣਾ ਜਿਹੜਾ ਲਸਣ ਹੈ ਉਹ ਵੀ ਬਹੁਤ ਵਧੀਆ ਭੁੰਨਿਆ ਗਿਆ। ਇੰਨਾ ਹੀ ਆਪਾਂ ਇਹਨੂੰ ਭੁੰਨਣਾ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਆਪਣੇ ਕੱਟੇ ਹੋਏ ਪਿਆਜ਼, ਸੌਰੀ, ਟਮਾਟਰ। ਟਮਾਟਰਾਂ ਨੂੰ ਵੀ ਮੈਂ ਨਾ ਜ਼ਿਆਦਾ ਬਰੀਕ ਨਾ ਜ਼ਿਆਦਾ ਮੋਟੇ ਕੱਟੇ ਆ, ਠੀਕ ਹੈ, ਕਿਉਂਕਿ ਸਬਜ਼ੀ ਨਾ ਈਵਨਲੀ ਕੱਟੀ ਹੀ ਵਧੀਆ ਲੱਗਦੀ ਆ। ਜੇ ਆਪਾਂ ਈਵਨਲੀ ਕੱਟਦੇ ਆ ਨਾ ਸਬਜ਼ੀ ਨੂੰ, ਤਾਂ ਉਹ ਇੱਕ ਤਾਂ ਉਹਦੇ ਗਲਣ ਦਾ ਜਿਹੜਾ ਮਤਲਬ ਸਬਜ਼ੀ ਦੇ ਪੱਕਣ ਦਾ ਜਿਹੜਾ ਪ੍ਰੋਸੈਸ ਹੁੰਦਾ ਉਹ ਸਹੀ ਰਹਿੰਦਾ, ਤੇ ਦੂਜਾ ਸੋਹਣੀ ਲੱਗਦੀ ਹੈ। ਹੁਣ ਟਮਾਟਰ ਪਾਉਣ ਤੋਂ ਬਾਅਦ ਨਾਲ ਦੀ ਨਾਲ ਆਪਾਂ ਇੱਥੇ ਪਾ ਦੇਵਾਂਗੇ ਇਹਦੇ ਵਿੱਚ ਨਮਕ, ਲੂਣ। ਲੂਣ ਲਓ ਜੀ, ਇੱਕ ਚਮਚ ਆਪਾਂ ਲੂਣ ਦਾ ਪਾ ਦੇਵਾਂਗੇ। ਥੋੜ੍ਹਾ ਜਿਹਾ ਹੋਰ ਮੈਨੂੰ ਲੱਗਦਾ ਵੀ ਪਊਗਾ, ਠੀਕ ਹੈ। ਇਹਨੂੰ ਪਾ ਕੇ ਆਪਾਂ ਤੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਿਕਸ ਕਰਕੇ ਢੱਕ ਕੇ ਰੱਖ ਦਾਂਗੇ, ਕਿਉਂਕਿ ਜਦੋਂ ਆਪਾਂ ਢੱਕ ਕੇ ਰੱਖਦੇ ਹਾਂ ਨਾ, ਤਾਂ ਇਹ ਜਿਹੜੀ ਇਹਦੀ ਸਟੀਮ ਹੁੰਦੀ ਹੈ, ਸਟੀਮ ਦੇ ਨਾਲ ਹੀ ਕੁੱਕ ਹੋ ਜਾਂਦੀਆਂ ਨੇ ਸਬਜ਼ੀਆਂ, ਛੇਤੀ ਹੋ ਜਾਂਦਾ ਕੰਮ। ਲਓ ਜੀ, ਹੁਣ ਆਪਾਂ ਦੇਖਦੇ ਹਾਂ ਟਮਾਟਰਾਂ ਦੀ ਹਾਲਤ। ਟਮਾਟਰ ਜਿਹੜੇ ਨੇ ਉਹ ਵੀ ਵਧੀਆ ਆਪਣਾ ਪੱਕ ਗਏ ਹੋਏ ਨੇ, ਸੌਫਟ ਹੋ ਗਏ ਹੋਏ ਨੇ, ਰਲ ਗਏ ਹੋਏ ਨੇ ਪਿਆਜ਼ਾਂ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਨਮਕ ਆਪਾਂ ਪਹਿਲਾਂ ਹੀ ਪਾ ਚੁੱਕੇ ਹਾਂ, ਥੋੜ੍ਹਾ ਜਿਹਾ ਇੱਥੇ ਇੰਨਾ ਕੁ ਪਾਵਾਂਗੇ ਆਪਾਂ ਗਰਮ ਮਸਾਲਾ, ਅੱਧਾ ਕੁ ਚਮਚ ਧਨੀਆ ਪਾਊਡਰ, ਕਿਉਂਕਿ ਆਪਾਂ ਧਨੀਆ ਕੁੱਟ ਕੇ ਵੀ ਪਾਇਆ ਹੋਇਆ, ਅੱਧਾ ਚਮਚ ਲਾਲ ਮਿਰਚ ਦਾ ਪਾਊਡਰ। ਮੈਂ ਹਰੀ ਮਿਰਚ ਨਹੀਂ ਪਾ ਰਿਹਾ ਅੱਜ, ਮੈਂ ਲਾਲ ਹੀ ਪਾਉਣੀ ਹੈ, ਠੀਕ ਹੈ ਜੀ। ਤੇ ਅੱਧਾ ਕੁ ਚਮਚ ਹੀ ਇਹਦੇ ਵਿੱਚ ਪੈ ਜੂਗੀ ਆਪਣੀ ਹਲਦੀ।
ਤੇ ਥੋੜ੍ਹੀ ਜਿਹੀ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਦੇਗੀ ਮਿਰਚ। ਦੇਗੀ ਮਿਰਚ ਵੀ ਮੈਨੂੰ ਲੱਗਦਾ ਹੁਣ ਆਖਰੀ ਪੜਾਵਾਂ ਤੇ ਹੀ ਹੈ। ਚਲ, ਇੰਨੀ ਬਹੁਤ ਹੈ, ਅੱਧਾ ਕੁ ਚਮਚ ਇਹਦਾ ਬਹੁਤ ਹੈ। ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ। ਮੈਂ ਗੈਸ ਦੀ ਫਲੇਮ ਹੈ ਜਿਹੜੀ ਪਹਿਲਾਂ ਹੀ ਘੱਟ ਕਰਤੀ ਸੀਗੀ ਮਸਾਲੇ ਪਾਉਣ ਤੋਂ, ਤਾਂ ਕਿ ਜਿਹੜੇ ਮਸਾਲੇ ਨੇ ਉਹ ਜਲਣ ਨਾ। ਵੈਸੇ ਤਾਂ ਆਪਾਂ ਘਿਓ ਅੱਜ ਜ਼ਿਆਦਾ ਪਾਇਆ ਹੋਇਆ, ਠੀਕ ਹੈ ਨਾ ਵੀ, ਪਰ ਫਿਰ ਵੀ ਮੈਨੂੰ ਇਹ ਸੀ ਕਿ ਮਸਾਲੇ ਸੜਨ ਨਾ, ਇਸ ਕਰਕੇ ਇਹਨਾਂ ਦਾ ਟੇਸਟ ਹੈ ਜਿਹੜਾ ਉਹ ਵਧੀਆ ਰਹੇ। ਹੁਣ ਆਪਾਂ ਮਿਕਸ ਕਰਤਾ ਹੋਇਆ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਮਸਾਲੇ ਨੂੰ ਪਕਾ ਲਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਇਹਦੇ 'ਚ ਐਡ ਕਰਦੇ ਹਾਂ ਆਪਣੇ ਆਲੂ। ਲਓ ਜੀ ਦੋਸਤੋ, ਹੁਣ ਆਪਾਂ ਦੇਖਦੇ ਹਾਂ ਕਿ ਆਪਣਾ ਜਿਹੜੇ ਮਸਾਲੇ ਪਾਏ ਸੀ ਉਹ ਭੁੰਨੇ ਜਾ ਚੁੱਕੇ ਨੇ। ਇਹਨਾਂ ਨੇ ਬਹੁਤ ਵਧੀਆ ਆਪਣਾ ਰੰਗ ਰੂਪ ਛੱਡ ਦਿੱਤਾ ਹੋਇਆ ਤੇ ਘਿਓ ਦਾ ਵੀ ਖਹਿੜਾ ਛੱਡਤਾ ਹੋਇਆ, ਘਿਓ ਤੋਂ ਵੀ ਅਲੱਗਾ ਹੋ ਗਏ ਨੇ ਇਹ। ਇਸ ਦਾ ਮਤਲਬ this is ready to add potato in that masala. ਹੁਣ ਆਪਾਂ ਇਹ ਪੋਟੈਟੋ ਜਿਹੜੇ ਲੰਬੇ ਲੰਬੇ ਆਪਣੇ ਕੱਟੇ ਸੀਗੇ, ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਇਸ ਮਸਾਲੇ ਦੇ ਵਿੱਚ ਕੋਟਮ ਕੋਟੀ ਕਰ ਦਾਂਗੇ ਇਹਨਾਂ ਦੇ, ਤੇ ਚੰਗੀ ਤਰ੍ਹਾਂ ਸਾਰਾ ਮਸਾਲਾ ਜਿਹੜਾ ਹੈਗਾ ਇਹਨਾਂ ਨੂੰ ਲੱਗ ਜਾਣਾ ਚਾਹੀਦਾ, ਕਿਉਂਕਿ ਜਿਹੜੇ ਹੁਣ ਆਪਣੇ ਆਲੂ ਨੇ ਵੀ ਥੋੜ੍ਹਾ ਜਿਹਾ ਆਪਣਾ ਮੋਇਸਚਰ ਰਿਲੀਜ਼ ਕਰਨਗੇ। ਨਮਕ ਐਡ ਹੋਇਆ ਹੋਇਆ ਇਹਦੇ ਵਿੱਚ ਸਬਜ਼ੀ 'ਚ, ਤੇ ਇਹਨਾਂ ਨੂੰ ਫਿਰ ਆਪਾਂ ਥੋੜ੍ਹੀ ਦੇਰ ਲਈ ਢੱਕ ਕੇ ਕੁੱਕ ਹੋਣ ਲਈ ਰੱਖਾਂਗੇ। ਫਿਰ ਜਦੋਂ ਥੋੜ੍ਹੇ ਜਿਹੇ ਹਲਕੇ ਜਿਹੇ ਮਤਲਬ ਆਪਣਾ ਗਲ ਜਾਣਗੇ ਆਲੂ, ਵੈਸੇ ਮੈਨੂੰ ਗਲਣਾ ਵਰਡ ਜਿਹੜਾ ਵਧੀਆ ਨਹੀਂ ਲੱਗਦਾ, ਗਲਦੇ ਨਹੀਂ ਪੱਕਦੇ ਹੁੰਦੇ ਨੇ। ਫਿਰ ਆਪਾਂ ਇਹਨਾਂ ਨੂੰ ਦੇਖਾਂਗੇ, ਚੈੱਕ ਕਰਾਂਗੇ ਤੇ ਫਿਰ ਇਹਦੇ ਵਿੱਚ ਐਡ ਕਰਾਂਗੇ ਆਪਣੇ ਬੈਂਗਣ। ਲਓ ਜੀ ਦੋਸਤੋ, ਦੇਖੋ ਹੁਣ ਆਲੂਆਂ ਦੀ ਹਾਲਤ ਕਿੰਨੀ ਵਧੀਆ ਇਹਨਾਂ ਨੇ ਰੰਗ ਫੜ ਲਿਆ ਆਪਣੀ ਸਾਰੀ ਮਸਾਲੇ ਦਾ, ਜਿਹੜਾ ਮਸਾਲਾ ਆਪਾਂ ਪਾਇਆ ਸੀਗਾ। ਤੇ ਹੁਣ ਟਾਈਮ ਆ ਗਿਆ ਇਹਨਾਂ ਨੂੰ ਚੈੱਕ ਕਰਨ ਦਾ ਕਿ ਥੋੜ੍ਹੇ ਜਿਹੇ ਨਰਮ ਹੋ ਗਏ ਕਿ ਨਹੀਂ। ਨਰਮ ਹੋ ਚੁੱਕੇ ਨੇ, ਦੇਖੋ ਟੁੱਟ ਰਹੇ ਨੇ ਆਪਣੇ ਆਪ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਕੱਟੇ ਹੋਏ ਬੈਂਗਣ। ਇਹ ਜਿਹੜੇ ਬੈਂਗਣ ਨੇ ਇਹਨਾਂ ਨੂੰ ਵੀ ਆਪਾਂ ਹੌਲੀ ਹੌਲੀ ਇਹਦੇ ਵਿੱਚ ਕੋਟ ਕਰ ਦਾਂਗੇ।
ਹੋ ਗਈ ਇਹਨਾਂ ਨੇ ਕੋਟਿੰਗ। ਲਓ, ਆਪਾਂ ਇਹਨਾਂ ਨੂੰ ਹੁਣ ਢੱਕ ਦਾਂਗੇ ਤੇ ਹੁਣ ਇਹਨਾਂ ਦੇ ਬਣਨ ਤੱਕ ਆਪਾਂ ਇੰਤਜ਼ਾਰ ਕਰਦੇ ਹਾਂ। ਜਦੋਂ ਇਹ ਬਣ ਜਾਣਗੇ, ਫਿਰ ਆਪਾਂ ਮਿਲਦੇ ਹਾਂ। ਹਾਂਜੀ, ਹੁਣ ਆਪਾਂ ਦੇਖਦੇ ਹਾਂ ਫਾਈਨਲ ਲੁੱਕ ਆਪਣੀ ਸਬਜ਼ੀ ਦੀ। ਦੇਖੋ, ਸਾਰਾ ਰੰਗ ਰੂਪ ਹੈ ਜਿਹੜਾ ਸਬਜ਼ੀ ਦਾ ਕਿੰਨਾ ਸੋਹਣਾ ਆਇਆ। ਆਲੂ ਵੀ ਪੂਰੇ ਐਨ ਪੱਕ ਚੁੱਕੇ ਨੇ ਤੇ ਜਿਹੜੇ ਬੈਂਗਣ ਪਾਏ ਸੀ, ਉਹ ਵੀ ਐਨ ਵਧੀਆ ਆਪਣਾ ਰੰਗ ਹੈ ਜਿਹੜਾ ਉਹਨਾਂ ਨੇ ਚੇਂਜ ਕਰ ਲਿਆ, ਜਾਮਣੀ ਤੋਂ ਹਰੇ ਹੋ ਗਏ ਹੋਏ ਨੇ। ਇਹਦਾ ਮਤਲਬ ਇਹ ਹੈ ਕਿ ਇਹ ਹੁਣ ਬਣ ਚੁੱਕੇ ਨੇ ਤੇ ਆਪਾਂ ਇਹਨਾਂ ਨੂੰ ਹੁਣ ਟੇਸਟ ਕਰ ਲੈਂਦੇ ਆ ਲੂਣ ਮਿਰਚ ਇਹਦਾ, ਇਹਦਾ ਨਮਕ ਮਿਰਚ ਹੈ ਜਿਹੜਾ ਉਹ ਕਿਵੇਂ ਦਾ। ਇਹ ਦੇਖੋ ਦੋਸਤੋ, ਮੈਂ ਥੋੜੀ ਸਬਜ਼ੀ ਕੱਢ ਕੇ ਰੱਖ ਲਈ ਸੀ। ਜਿਹੜੇ ਆਲੂ ਨੇ ਉਹ ਵੀ ਐਨ ਸੌਫਟ ਹੋ ਗਏ ਨੇ ਤੇ ਜਿਹੜੇ ਬੈਂਗਣ ਨੇ ਉਹ ਵੀ ਐਨ ਪ੍ਰੋਪਰਲੀ ਕੁੱਕ ਹੋ ਚੁੱਕੇ ਨੇ। ਸੋ ਹੁਣ ਆਪਾਂ ਇਹਨਾਂ ਨੂੰ ਟੇਸਟ ਕਰਦੇ ਹਾਂ। ਬਹੁਤ ਹੀ ਵਧੀਆ, ਬਹੁਤ ਹੀ ਅੱਛਾ ਟੇਸਟ ਆਇਆ ਇਹਨਾਂ ਦਾ। ਸੁੱਕੇ ਸੁੱਕੇ ਆਲੂ ਬੈਂਗਣ ਬਣ ਕੇ ਤਿਆਰ ਨੇ। ਕਈ ਲੋਕ ਇਹਨਾਂ ਨੂੰ ਥੋੜਾ ਜਿਹਾ ਪਾਣੀ ਪਾ ਕੇ ਰਸ ਮਿਸੇ ਬਣਾਉਂਦੇ ਨੇ, ਪਰ ਕਈ ਮੈਂ ਦੇਖਿਆ ਕਿ ਉਹ ਜਿਵੇਂ ਆਪਾਂ ਆਲੂ ਬਣਾਉਂਦੇ ਤਰੀ ਵਾਲੇ, ਤਰੀ ਵਾਲੇ ਵੀ ਬਣਾਉਂਦੇ ਨੇ ਇਹਨਾਂ ਨੂੰ, ਪ੍ਰੋਪਰ ਤਰੀ ਪਾ ਕੇ ਐਨ। ਤੇ ਸੋ ਇਹ ਦੋ ਤਿੰਨ ਤਰੀਕੇ ਨੇ ਇਹਨਾਂ ਨੂੰ ਬਣਾਉਣ ਦੇ, ਬਟ ਆਪਾਂ ਅੱਜ ਬਣਾਏ ਨੇ ਸੁੱਕੇ ਆਲੂ ਬੈਂਗਣ। ਸੋ ਇਹ ਸੁੱਕੇ ਆਲੂ ਬੈਂਗਣ ਨੇ ਜਿਹੜੇ ਇਹ ਬਣ ਕੇ ਹੁਣ ਬਿਲਕੁਲ ਤਿਆਰ ਨੇ ਸਰਵ ਕਰਨ ਲਈ। ਤੇ ਸਾਡੇ ਪਾਪਾ ਜੀ ਨਹਾ ਰਹੇ ਨੇ, ਨਹਾ ਕੇ ਆ ਜਾਂਦੇ ਨੇ ਤੇ ਰੋਟੀ ਅਜੇ ਪੱਕਣੀ ਹੈ। ਅੱਜ ਥੋੜਾ ਜਿਹਾ ਲੇਟ ਆ ਕੰਮ। ਜਦੋਂ ਹੀ ਰੋਟੀ ਪੱਕਦੀ ਆ, ਨਾਲ ਦੀ ਨਾਲ ਫਿਰ ਪਹਿਲਾਂ ਰੋਟੀ ਉਹਨਾਂ ਨੂੰ ਦੇਵਾਂਗੇ ਤੇ ਫਿਰ ਅਸੀਂ ਆਪ ਖਾਵਾਂਗੇ। ਗਿਆ, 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 ਦੁੱਧ ਗਿਆ। ਤੁਸੀਂ ਆਪਣਾ ਲਾਈਕ, ਸ਼ੇਅਰ, ਕਮੈਂਟ ਹੈ ਜਿਹੜਾ ਉਹ ਕਰਨਾ ਹੈ ਤੇ ਸਬਸਕ੍ਰਾਈਬ ਕਰਨਾ ਚੈਨਲ ਨੂੰ ਵੱਧ ਤੋਂ ਵੱਧ, ਕਿਉਂਕਿ ਤੁਹਾਡੀ ਸਬਸਕ੍ਰਿਪਸ਼ਨ ਹੈ ਜਿਹੜੀ ਉਹਦੀ ਸਭ ਤੋਂ ਵੱਧ ਲੋੜ ਹੈ ਸਾਨੂੰ। ਫੋਲੋਅਰਸ ਨੇ ਜਿਹੜੇ ਜਾਂ ਸਬਸਕ੍ਰਿਪਟਰ ਨੇ ਜਿਹੜੇ ਅਜੇ ਬਹੁਤ ਘੱਟ ਹੋਏ ਨੇ, ਤੇ ਜੇ ਸਬਸਕ੍ਰਿਪਸ਼ਨ ਨਹੀਂ ਹੋਊਗੀ ਤਾਂ ਚੈਨਲ ਗਰੋ ਕਿਵੇਂ ਕਰੂਗਾ? ਤੇ ਉਹ ਗਰੋ ਕਰਾਉਣ ਲਈ ਸਾਨੂੰ ਤੁਹਾਡੀ ਲੋੜ ਹੈ, ਠੀਕ ਹੈ। ਤੇ ਹੁਣ ਇਹ ਤੁਹਾਡੇ ਤੇ ਡਿਪੈਂਡ ਕਰਦਾ। ਦੇਖੋ, ਬੈਂਗਣਾਂ ਨੇ ਵੀ ਜਿਹੜਾ ਘੀ ਆ ਉਹ ਛੱਡ ਦਿੱਤਾ ਹੋਇਆ। ਦੇਖੋ, ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਇਹ ਆਪਾਂ ਅੱਜ ਬਣਾਏ ਨੇ ਦੇਸੀ ਘੀ ਦੇ ਵਿੱਚ। ਦੇਸੀ ਘੀ ਬੈਂਗਣਾਂ ਨੇ ਵੀ ਛੱਡ ਦਿੱਤਾ ਹੋਇਆ। ਸਭ ਕੁਝ ਐਨ ਵਧੀਆ ਤਰੀਕੇ ਨਾਲ ਰੈਡੀ ਹੋ ਚੁੱਕਿਆ। ਤੇ ਇਹਨੂੰ ਹੁਣ ਆਪਾਂ ਬਸ ਇਸੇ ਸਟੇਜ ਦੇ ਉੱਤੇ ਬੰਦ ਕਰ ਦੇਵਾਂਗੇ, ਕਿਉਂਕਿ ਅਜੇ ਬਹੁਤ ਗਰਮ ਨੇ ਤੇ ਇਹ ਅਜੇ ਇਹਨਾਂ ਨੇ ਹੋਰ ਪੱਕਦੇ ਰਹਿਣਾ। ਆਪਾਂ ਗੈਸ ਦੀ ਫਲੇਮ ਹੈ ਜਿਹੜੀ ਉਹਨੂੰ ਬੰਦ ਕਰ ਦਾਂਗੇ, ਇਹਨਾਂ ਨੂੰ ਉੱਤੇ ਹੀ ਪਏ ਰਹਿਣ ਦਾਂਗੇ, ਉੱਤੇ ਪੱਕਦੇ ਰਹਿਣਗੇ। ਤੇ ਹੁਣ ਮੇਰੀ ਬੇਨਤੀ ਤੁਹਾਨੂੰ ਇਹ ਹੈ ਸਾਰਿਆਂ ਨੂੰ ਕਿ ਸਾਰੇ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰੋ ਔਰ ਸਬਸਕ੍ਰਾਈਬ ਵੀ ਕਰੋ ਤੇ ਨਾਲ ਦੂਜਿਆਂ ਤੋਂ ਵੀ ਕਰਵਾਓ, ਕਿਉਂਕਿ ਜਿੰਨੀਆਂ ਸਬਸਕ੍ਰਿਪਸ਼ਨਸ ਮਿਲਣਗੀਆਂ ਆਪਾਂ ਨੂੰ, ਓਨਾ ਹੀ ਆਪਾਂ ਵੱਧ ਗਰੋ ਕਰਾਂਗੇ। ਸੋ ਅੱਜ ਦੀ ਰੈਸਪੀ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਹੁਣ ਕੱਲ੍ਹ ਨੂੰ ਨਵੀਂ ਰੈਸਪੀ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਧੰਨਵਾਦ ਬਹੁਤ ਬਹੁਤ, thank you.